ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਪਰ ਮੈਂ ਅੱਜ ਠੀਕ ਨਹੀਂ ਹੈਗੀ। ਅੱਗੇ ਮੈਂ ਕਹਿੰਦਾ ਨਹੀਂ ਮੈਂ ਵੀ ਠੀਕ ਹਾਂ, ਪਰ ਅੱਜ ਮੈਂ ਠੀਕ ਨਹੀਂ ਹੈਗੀ। ਬਹੁਤ ਜ਼ਿਆਦਾ ਕੋਲਡ ਹੋਇਆ ਪਿਆ, ਬਹੁਤ ਹੀ ਜ਼ਿਆਦਾ ਕੋਲਡ ਹੋਇਆ ਪਿਆ, ਜ਼ੁਕਾਮ ਬਹੁਤ ਜ਼ਿਆਦਾ ਹੋਇਆ ਪਿਆ। ਤਾਂ ਹੀ ਮੈਂ ਦੋ ਦਿਨਾਂ ਤੋਂ ਵੀਡੀਓ ਨਹੀਂ ਕੋਈ ਸ਼ੂਟ ਕਰੀ ਹੈਗੀ। ਦਿਲ ਨਹੀਂ ਕਰਦਾ ਹੈਗਾ, ਜੇ ਪੈ ਜਾਂਦੇ ਆ ਫਿਰ ਐਂ ਹੁੰਦਾ ਅੱਜ ਵੀ ਹੋ ਜਾਂਦੀ ਵੀ ਖੜੇ ਹੋ ਜਾਓ, ਜੇ ਤੁਰੇ ਫਿਰਦੇ ਫਿਰ ਐਂ ਹੁੰਦਾ ਵੀ ਪੈ ਜਾਓ, ਨਾ ਕੋਈ ਕੰਮ ਕਰਨ ਨੂੰ ਜੀ ਕਰਦਾ ਨਾ ਪੈਣ ਨੂੰ ਜੀ ਕਰਦਾ। ਬਹੁਤ ਚਿੱਤ ਖਰਾਬ ਹੋਇਆ ਪਿਆ। ਕੋਲਡ ਨੇ ਨਾ ਸਾਰਾ ਕੁਛ ਸੁੰਨਾ ਜਿਹਾ ਕਰਿਆ ਪਿਆ, ਨਾ ਤਾਂ ਕੰਨਾਂ ਤੋਂ ਸਮਾਰ ਕੇ ਸੁਣਦਾ, ਭਾਰੀ ਭਾਰੀ ਹੋਇਆ ਪਿਆ ਸਾਰਾ ਕੁਛ ਹੀ। ਅੱਖਾਂ ਦੁਖਦੀਆਂ, ਅੱਖਾਂ ਚੀਸਾਂ ਪੈਂਦੀਆਂ, ਕੰਨ ਭਾਰੀ ਹੋਏ ਪਏ ਨੇ, ਸਿਰ ਭਾਰੀ ਹੋਇਆ ਪਿਆ ਰੇਸ਼ੇ ਕਰਕੇ ਨਾ। ਸਟੀਮ ਵੀ ਲੈਣੀ ਆ ਮੈਂ ਦਿਨ 'ਚ ਦੋ ਤਿੰਨ ਵਾਰੀ, ਪਰ ਫਿਰ ਇਹਨੇ ਆਪਦਾ ਟਾਈਮ ਤਾਂ ਲੈਣਾ ਹੀ ਹੈ, ਜਿਹੜਾ ਦੋ ਤਿੰਨ ਦਿਨ ਠੀਕ ਹੋਣ ਤੇ ਲੱਗਣਗੇ ਹਨਾ, ਉਹ ਤਾਂ ਲੱਗਣਗੇ। ਮੈਡੀਸਨ ਵੀ ਚੱਲ ਰਹੀ ਹੈਗੀ। ਤੇ ਹੁਣ ਮੈਂ ਸੋਚਿਆ ਸੀ ਹਾਂ ਮੈਂ ਆਹ ਕਾਵਾ ਪੀ ਲਾਂ। ਕਾਵਾ ਮੀਨਸ ਇਹਦੇ ਵਿੱਚ ਨਾ ਉਹ ਹੁੰਦਾ ਨੇ ਮਸਾਲੇ ਹੁੰਦੇ ਨੇ ਆਪਣੇ ਕਿਚਨ ਦੇ, ਦਾਲਚੀਨੀ, ਲੌਂਗ, ਇਲਾਇਚੀ, ਕਾਲੀ ਮਿਰਚ, ਅਦਰਕ। ਇਹਦੇ ਨਾਲ ਕੀ ਹੈ, ਮੈਂ ਕਿਹਾ ਠੀਕ ਹੋ ਜੇ। ਮੈਂ ਚਲ ਆਹ ਡਰਿੰਕ ਪੀ ਕੇ ਦੇਖਦੇ ਵੀ ਨਾ ਗਲਾ ਗੁਲਾ ਸਾਫ਼ ਹੋ ਜੇ, ਠੀਕ ਹੋ ਜੇ। ਉਹ ਲੈ ਕੇ ਆਈ ਹਾਂ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਕਰਦੀ ਹਾਂ ਵਾਕ। ਹੁਣ ਟਾਈਮ ਹੋ ਰਿਹਾ ਹੈਗਾ ਸ਼ਾਮ ਦਾ ਸਾਢੇ ਚਾਰ ਦਾ, ਸਾਢੇ ਚਾਰ ਦਾ ਟਾਈਮ ਆ। ਮੈਂ ਕਿਹਾ ਚਲੋ ਵਲੋਗ ਸ਼ੁਰੂ ਕਰ ਲਾਂ। ਦਾਲ ਬਣਾ ਕੇ ਆਈ ਕਿਚਨ ਵਿੱਚ, ਮੂੰਗੀ ਮਸਰੀ ਦੀ ਹਲਕੀ ਜਿਹੀ ਦਾਲ ਬਣਾਈ, ਆਟਾ ਗੁੰਨਤਾ। ਤੇ ਮੈਂ ਕਿਹਾ ਚਲੋ ਡਰਿੰਕ ਪੀ ਕੇ ਨਾ, ਕਾਵਾ ਪੀ ਕੇ ਫਿਰ ਮੈਂ ਥੋੜ੍ਹੀ ਜਿਹੀ ਵਾਕ ਕਰਦੀ ਹਾਂ ਵਿਹੜੇ ਵਿੱਚ। ਕੁਛ ਵੀ ਕਰਨ ਨੂੰ ਦਿਲ ਨਹੀਂ ਕਰਦਾ ਜੇ ਚਿੱਤ ਢਿੱਲਾ ਹੁੰਦਾ। ਔਰ ਮੈਨੂੰ ਤਾਂ ਆਉਂਦੀ ਸਰਦੀ ਨਹੀਂ ਕੁੱਟਦਾ ਜਮੀ, ਮੈਨੂੰ ਤਾਂ ਸਰਦੀ ਨਹੀਂ ਨਾ ਆਉਂਦੀ, ਸਰਦੀ ਮੇਰੇ 'ਤੇ ਭਾਰੀ ਪੈ ਗਈ। ਜਿਸ ਦਿਨ ਮੈਂ ਬਾਹਰ ਚਾਰ ਚਫੇਰਾ ਹੈਲਪਰ ਨਾਲ ਧਵਾਇਆ, ਉਸ ਦਿਨ ਮੈਂ ਪਤਾ ਨਹੀਂ ਸ਼ੂ ਨਹੀਂ ਪਾਏ ਸੀ ਨਾ ਪੈਰਾਂ 'ਚ, ਆਹ ਚੱਪਲ ਪਾਈ ਹੋਈ ਸੀ ਵੀ ਪਾਣੀ ਕਰਕੇ ਮੈਨੂੰ ਉਦੇ ਹੋ ਗਿਆ। ਉਸ ਤੋਂ ਅਗਲੇ ਦਿਨ ਤੋਂ ਮੈਂ ਬਿਮਾਰ ਹੋ ਗਈ। ਬਸ ਨੈਕਸਟ ਡੇ ਮੈਨੂੰ ਥੋੜ੍ਹਾ ਜਿਹਾ ਮੈਨੂੰ ਮਹਿਸੂਸ ਹੋਇਆ ਮੇਰਾ ਗਲਾ ਖਰਾਬ ਆ, ਫਿਰ ਮੈਨੂੰ ਗਲੇ ਤੋਂ ਬਾਅਦ ਮੈਨੂੰ ਜ਼ੁਕਾਮ ਹੋ ਗਿਆ। ਪਰ ਮੈਂ ਇਹੋ ਜਿਹੀ ਕੋਈ ਚੀਜ਼ ਮੈਂ ਖਾਧੀ ਨਹੀਂ ਜਿਹਦੇ ਨਾਲ ਮੇਰਾ ਗਲਾ ਖਰਾਬ ਹੋ ਗਿਆ, ਖੱਟੀ ਹੋਵੇ ਜਾਂ ਠੰਡੀ ਹੋਵੇ, ਹੈ ਨਾ। ਇੰਨੇ ਆਪਾਂ ਕਿਹੜਾ ਬੱਚੇ ਹਾਂ ਤਾਂ ਆਪਾਂ ਨੂੰ ਪਤਾ ਹੀ ਵੀ ਆਹ ਚੀਜ਼ ਆਪਾਂ ਨੂੰ ਬਿਮਾਰ ਕਰੂਗੀ। ਬਸ ਇੱਕ ਦਿਨ ਥੋੜ੍ਹਾ ਜਿਹਾ ਗਲੇ 'ਚ ਮੈਨੂੰ ਖਿੱਚ ਖਿੱਚ ਲੱਗੇ, ਫਿਰ ਨਾਲ ਦੀ ਨਾਲ ਮੈਨੂੰ ਰੇਸ਼ਾ ਹੋ ਗਿਆ, ਕੋਲਡ ਹੋ ਗਿਆ। ਚਲੋ ਹੋ ਜਾਊਗਾ ਠੀਕ, ਇੱਕ ਦੋ ਦਿਨ ਹੋਰ ਲੱਗਣਗੇ। ਤੇ ਕੰਮ ਨਾਲ ਨਾਲ ਚੱਲਦੇ ਰਹਿੰਦੇ ਨੇ। ਐਕਸਟਰਾ ਕੰਮ ਮੈਂ ਕੁਛ ਨਹੀਂ ਕਰ ਰਹੀ, ਦਿਲ ਹੀ ਨਹੀਂ ਕਰਦਾ ਹੈਗਾ। ਜੈਕਟਸ ਉੱਪਰ ਉਤਾਰਨੀਆਂ ਸੀਗੀਆਂ, ਪੌੜੀਆਂ ਨੀਚੇ ਕਬਰਡ 'ਚ ਰੱਖਣੀਆਂ ਸੀ, ਉਹ ਵੀ ਨਹੀਂ ਮੇਰਾ ਜੀਅ ਕਰਿਆ ਹੈਗਾ ਉਤਾਰਨ ਨੂੰ। ਉਹ ਵੀ ਮੈਂ ਸੋਚ ਰਹੀ ਵੀ ਜੇ ਦਵਿੰਦਰ ਉਤਾਰ ਦੇਣ ਜਾਂ ਮੈਂ ਠੀਕ ਹੋ ਕੇ ਮੈਂ ਫੇਰ ਉਤਾਰੂੰਗੀ। ਦਿਲ ਹੀ ਨਹੀਂ ਕਰਦਾ ਕੁਛ ਵੀ ਕਰਨ ਨੂੰ। ਦੇਖਦੇ ਹਾਂ ਜੇ ਕੱਲ੍ਹ ਨੂੰ ਸਵੇਰ ਤੱਕ ਕੁਛ ਫਰਕ ਪਿਆ ਤਾਂ ਕੱਲ੍ਹ ਕੱਪੜੇ ਵੀ ਧੋਣੇ ਪੈਣਗੇ, ਉਹ ਵੀ ਮਸ਼ੀਨ 'ਚ ਲੋਡ ਕਰ ਦੂੰਗੀ ਰਾਤ ਨੂੰ। ਹੱਥ ਤਾਂ ਮਾਰਨ ਨੂੰ ਪਾਣੀ 'ਚ ਜੀਅ ਨਹੀਂ ਕਰਦਾ, ਪਾਣੀ ਠੰਡਾ ਲੱਗਦਾ, ਅੰਦਰ ਐਂ ਲੱਗਦਾ ਜਿਵੇਂ ਬੁਖਾਰ ਹੁੰਦਾ ਗਾ। ਕਿਸੇ ਚੀਜ਼ ਦਾ ਟੇਸਟ ਨਹੀਂ ਆਉਂਦਾ, ਕਿਸੇ ਚੀਜ਼ ਦੀ ਕੋਈ ਸਮੈਲ ਨਹੀਂ ਆਉਂਦੀ ਹੈਗੀ, ਐਂ ਹੋਇਆ ਪਿਆ। ਭੁੱਖ ਲੱਗਦੀ ਖਾਂਦੇ ਹਾਂ ਪਰ ਕਿਸੇ ਚੀਜ਼ ਦਾ ਸਵਾਦ ਹੀ ਨਹੀਂ ਆਉਂਦਾ, ਖਾਣ ਦਾ ਸਵਾਦ ਨਹੀਂ ਆਉਂਦਾ ਹੈਗਾ। ਠੀਕ ਆ, ਢਿੱਡ ਭਰਨਾ ਪੈਂਦਾ, ਭੁੱਖ ਲੱਗੇ ਤਾਂ ਕੁਛ ਖਾਣਾ ਪੈਂਦਾ। ਇੱਦਾਂ ਕੁਛ ਚੱਲ ਰਿਹਾ ਸਮਾਂ, ਇੱਦਾਂ ਸਮਾਂ ਚੱਲ ਰਿਹਾ, ਨਾ ਕਿਸੇ ਚੀਜ਼ ਦਾ ਸਵਾਦ, ਨਾ ਸਮੈਲ, ਨਾ ਸੌਣ ਨੂੰ ਜੀਅ ਕਰਦਾ, ਨਾ ਜਾਗਣ ਨੂੰ ਜੀਅ ਕਰਦਾ, ਨਾ ਕੰਮ ਕਰਨ ਨੂੰ ਜੀਅ ਕਰਦਾ। ਬਸ ਚਲੋ ਜੀ, ਹੋ ਜੂ ਠੀਕ ਸਾਰਾ ਕੁਛ। ਮੈਂ ਪੀ ਲਾਂ ਡਰਿੰਕ, ਫਿਰ ਕਰਦੇ ਹਾਂ ਵਾਕ ਬਾਹਰ। ਲੋ ਜੀ, ਇੱਧਰ ਬਣ ਚੁੱਕੀ ਆਪਣੀ ਮੂੰਗੀ ਮਸਰੀ ਦੀ ਦਾਲ। ਦਾਲ ਨੂੰ ਮੈਂ ਤੜਕਾ 'ਚ ਬਾਅਦ ਵਿੱਚ ਲਾਇਆ, ਮੈਂ ਪਹਿਲਾਂ ਲਾ ਕੇ ਕੁੱਕਰ 'ਚ ਪਾਉਂਦੀ ਨਾ, ਤਾਂ ਹੀ ਮੈਂ ਕੜਾਹੀ 'ਚ ਕੱਢਤੀ। ਇਹ 'ਚ ਮੈਂ ਤੜਕਾ ਲਾਇਆ ਸੀ, ਦਾਲ ਪਹਿਲਾਂ ਮੈਂ ਉਬਾਲ ਲਈ ਸੀਗੀ। ਪਈ ਹੋਰ ਵੀ ਗਾੜ੍ਹੀ ਹੋ ਗਈ ਜੀ, ਗਾੜ੍ਹੀ ਹੋ ਗਈ।
ਲਓ ਜੀ, ਆਪਾਂ ਧਨੀਆ ਤੋੜ ਲਈਏ। ਧਨੀਆ ਬੜਾ ਸੋਹਣਾ ਹੋ ਗਿਆ, ਜੇ ਤੋੜਾਂਗੇ ਤਾਂ ਹੋਰ ਵੀ ਫੁੱਟੂਗਾ। ਤੋੜਨ ਨਾਲ ਇਹ ਸੋਹਣਾ ਹੋ ਗਿਆ, ਮੈਂ ਤੋੜਨ ਜੋਗਾ ਹੋ ਗਿਆ। ਹੁਣ ਤਾਂ ਪਾਇਆ ਕਰਾਂਗੇ ਦਾਲ ਸਬਜ਼ੀ ਵਿੱਚ। ਹਾਂ, ਇਹ ਬੜੀ ਖੁਸ਼ਬੂ ਔਰਗੈਨਿਕ ਆਉਂਦੀ ਹੈ, ਪਰ ਮੈਨੂੰ ਆ ਨਹੀਂ ਰਹੀ, ਜ਼ੁਕਾਮ ਕਰਕੇ ਮੈਨੂੰ ਨਹੀਂ ਆ ਰਹੀ। ਮੈਂ ਟਰਾਈ ਕਰ ਰਹੀ ਸੀ ਖੁਸ਼ਬੂ ਲੈਣ ਦੀ ਵੀ ਘਰ ਦੇ ਧਨੀਏ ਤਾਂ ਹੱਥਾਂ 'ਚੋਂ ਵੀ ਕਿੰਨਾ ਟਾਈਮ ਖੁਸ਼ਬੂ ਆਈ ਜਾਂਦੀ ਹੁੰਦੀ ਹੈ। ਮੈਨੂੰ ਧਨੀਆ ਬਹੁਤ ਪਸੰਦ ਆ ਦਾਲ ਸਬਜ਼ੀ 'ਚ, ਬੱਚੇ ਨਹੀਂ ਖਾਂਦੇ, ਬੜੇ ਚੀਕਾਂ ਮਾਰਦੇ ਨੇ ਧਨੀਆ ਪਾ ਦਿਓ ਜੇ। ਇੰਨਾ ਕਿ ਬਹੁਤ, ਥੋੜ੍ਹੀ ਜਿਹੀ ਦਾਲ ਹੈ।
ਅੱਜ ਦੁਪਹਿਰ ਮੈਂ ਬਣਾਇਆ ਸੀ ਬ੍ਰੈਡ ਪੀਜ਼ਾ। ਮੈਂ ਸੋਚਿਆ ਚਲ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਲੈਂਦੇ ਹਾਂ। ਏਅਰ ਫਰਾਇਰ 'ਚ ਬਣਾਉਂਗੀ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਅਸੀਂ ਏਅਰ ਫਰਾਇਰ ਖਰੀਦਿਆ ਤੇ ਉਹਦੇ ਵਿੱਚ ਕੀ ਕੁਛ ਬਣਾਉਣਾ ਮੈਨੂੰ ਕੁਛ ਨਹੀਂ ਪਤਾ, ਵੀ ਤੁਸੀਂ ਦੱਸੋ। ਜਿਵੇਂ ਜਿਵੇਂ ਮੈਂ ਕੁਛ ਬਣਾਉਣੀ ਹੁੰਦੀ, ਮੈਂ ਤੁਹਾਨੂੰ ਨਾਲ ਵੀ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਇਹ ਮੈਂ ਬ੍ਰੈਡ 'ਤੇ ਲਗਾ ਰਹੀ ਹਾਂ ਚੀਜ਼ ਸਪਰੈਡ ਅਤੇ ਪੀਜ਼ਾ ਪਾਸਤਾ ਸੌਸ, ਦੋਨੇ ਮਿਕਸ ਕਰਕੇ ਮੈਂ ਬ੍ਰੈਡ ਸਲਾਈਸਿਸ 'ਤੇ ਸਪਰੈਡ ਕਰ ਦੂੰਗੀ। ਜੇ ਤੁਸੀਂ ਨੋਰਮਲ ਪੀਜ਼ਾ ਬਣਾਉਣਾ ਤਾਂ ਵੀ ਰੈਸਪੀ ਸੇਮ ਰਹੂਗੀ, ਬਸ ਬ੍ਰੈਡ ਦੀ ਜਗ੍ਹਾ ਆਪਾਂ ਪੀਜ਼ਾ ਬੇਸ ਲੈ ਲੈਣਾ ਹੈ ਨਾ, ਰੈਸਪੀ ਸੇਮ ਹੀ ਰਹੂਗੀ। ਬਾਕੀ ਸਮਾਨ ਆਪਦੀ ਤੁਸੀਂ ਆਪਦੀ ਚੋਇਸ ਅਕੋਰਡਿੰਗ ਹੈ, ਜਿਵੇਂ ਜਿਹੜਾ ਸਮਾਨ ਤੁਹਾਡੇ ਕੋਲ ਅਵੇਲੇਬਲ ਹੈ ਘੱਟ ਵੱਧ ਉਵੇਂ ਤੁਸੀਂ ਕਰ ਸਕਦੇ ਹੋ। ਬ੍ਰੈਡ ਉੱਪਰ ਮੈਂ ਲਗਾਤਾ ਚੀਜ਼ ਸਪਰੈਡ ਅਤੇ ਪੀਜ਼ਾ ਪਾਸਤਾ ਸੌਸ ਮਿਕਸ ਕਰਕੇ ਮੈਂ ਸਪਰੈਡ ਕਰ ਰਹੀ ਹਾਂ। ਚੀਜ਼ ਸਪਰੈਡ ਤੁਹਾਡੇ ਕੋਲ ਨਹੀਂ ਹੈਗਾ ਤਾਂ ਕੋਈ ਜ਼ਰੂਰੀ ਵੀ ਨਹੀਂ ਹੈਗਾ, ਇਕੱਲਾ ਪੀਜ਼ਾ ਪਾਸਤਾ ਸੌਸ ਲਗਾ ਲਓ। ਪੀਜ਼ਾ ਪਾਸਤਾ ਸੌਸ ਵੀ ਹੈ ਨਹੀਂ, ਨੋਰਮਲ ਤੁਸੀਂ ਕੈਚਅਪ ਲਗਾ ਲਓ, ਹੈ ਨਾ। ਥੋੜ੍ਹਾ ਬਹੁਤ ਹਲਕਾ ਫੁਲਕਾ ਟੇਸਟ ਦਾ ਫਰਕ ਪੈ ਜੂ, ਨਹੀਂ ਕੋਈ ਐਡੀ ਨੋਰਮਲ ਗੱਲ ਹੀ ਹੁੰਦੀ, ਐਡੀ ਗੱਲ ਨਹੀਂ ਹੈਗੀ ਪੀਜ਼ਾ ਨਹੀਂ ਬਣੂਗਾ। ਉੱਪਰ ਸਪਰੈਡ ਕਰ ਰਹੇ ਹਾਂ ਸਬਜ਼ੀਆਂ। ਸਬਜ਼ੀਆਂ ਦੇ ਵਿੱਚ ਮੇਰੇ ਕੋਲ ਪਿਆਜ਼ ਅਤੇ ਹਰੀ ਸ਼ਿਮਲਾ ਮਿਰਚ ਸੀ। ਇਹ ਦੋ ਸਬਜ਼ੀਆਂ ਤਾਂ ਆਪਣੇ ਕੋਲ ਹਰ ਟਾਈਮ ਘਰ ਅਵੇਲੇਬਲ ਹੁੰਦੀਆਂ ਨੇ। ਜੇ ਤੁਹਾਡੇ ਕੋਲ ਲਾਲ ਲਾਲ ਜਾਂ ਪੀਲੀ ਸ਼ਿਮਲਾ ਮਿਰਚ ਹੈਗੀ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਕੋਈ ਟਮਾਟਰ ਦਾ ਤੁਸੀਂ ਕੋਈ ਹੋਰ ਸਬਜ਼ੀ ਯੂਜ਼ ਕਰਨਾ ਚਾਹੁੰਦੇ, ਜਿਵੇਂ ਮਸ਼ਰੂਮਸ, ਉਹ ਵੀ ਪਾ ਸਕਦੇ ਹੋ, ਹੈ ਨਾ। ਮੈਂ ਸ਼ਿਮਲਾ ਮਿਰਚ ਅਤੇ ਪਿਆਜ਼ ਪਾਇਆ, ਉਹਦੇ ਉੱਪਰ ਮੈਂ ਪਾਤੇ ਕੌਰਨ, ਮੱਕੀ ਦੇ ਦਾਣੇ। ਫਰੋਜ਼ਨ ਕੌਰਨ ਵੀ ਹਰ ਟਾਈਮ ਫਰੀਜ਼ਰ 'ਚ ਹੁੰਦੇ ਨੇ। ਅਤੇ ਚੀਜ਼ ਚੀਜ਼ ਵੀ ਡਾਈਸਡ ਹੈ, ਕੱਦੂਕਸ ਕਰੀ ਫਰੋਜ਼ਨ ਚੀਜ਼ ਹੈ, ਫਰੀਜ਼ਰ 'ਚ ਹਰ ਵਕਤ ਹੀ ਹੁੰਦੀ, ਖਰਾਬ ਨਹੀਂ ਹੁੰਦੀ, ਕਿੰਨਾ ਟਾਈਮ ਮਰਜ਼ੀ ਰੱਖੀ ਰੱਖੋ। ਅਤੇ ਹੁਣ ਇਹਨਾਂ ਨੂੰ ਰੱਖਦੇ ਹਾਂ ਏਅਰ ਫਰਾਇਰ ਵਿੱਚ। ਏਅਰ ਫਰਾਇਰ ਮੈਂ ਪਹਿਲਾਂ ਪੰਜ ਮਿੰਟ ਲਈ ਪ੍ਰੀ ਹੀਟ ਕਰ ਲਿਆ, ਯਾਨੀ ਗਰਮ ਕਰ ਲਿਆ ਸੀ ਪਹਿਲਾਂ। ਅਤੇ ਬ੍ਰੈਡ ਸਲਾਈਸ ਆਪਾਂ ਇਹਦੇ ਵਿੱਚ ਰੱਖ ਦਾਂਗੇ, ਬ੍ਰੈਡ ਪੀਜ਼ਾ। ਅਤੇ ਇਹ 'ਤੇ ਟਾਈਮਰ ਲਗਾ ਦੇਣਾ ਇੱਕ ਸੌ ਅੱਸੀ ਡਿਗਰੀ 'ਤੇ ਆਪਾਂ ਲਗਾ ਦਿੰਦੇ ਹਾਂ ਦੋ ਤੋਂ ਤਿੰਨ ਮਿੰਟ ਲਈ। ਵਿੱਚ ਜੇ ਆਪਾਂ ਰੋਕ ਕੇ ਚੈੱਕ ਵੀ ਕਰ ਸਕਦੇ, ਇਹ ਗੱਲ ਨਹੀਂ ਹੈਗੀ ਕਿ ਏਅਰ ਫਰਾਇਰ ਰੁਕਣਾ ਨਹੀਂ, ਵਿੱਚ ਆਪਾਂ ਰੋਕ ਕੇ ਚੈੱਕ ਵੀ ਕਰ ਸਕਦੇ ਹਾਂ। ਅਤੇ ਆਪਣਾ ਬ੍ਰੈਡ ਪੀਜ਼ਾ ਬਣ ਕੇ ਤਿਆਰ ਆ। ਬੜਾ ਸੋਹਣਾ ਕਲਰ ਆਉਂਦਾ ਔਰ ਖਾਣ ਵਿੱਚ ਵੀ ਟੇਸਟ ਬਹੁਤ ਹੀ ਵਧੀਆ ਹੁੰਦਾ, ਬਹੁਤ ਹੀ ਅੱਛਾ ਟੇਸਟ ਬਣਦਾ ਇਹਦੇ ਵਿੱਚ ਏਅਰ ਫਰਾਇਰ ਵਿੱਚ ਬ੍ਰੈਡ ਪੀਜ਼ੇ ਦਾ ਜਾਂ ਪੀਜ਼ੇ ਦਾ। ਅਤੇ ਹੁਣ ਇਹ ਰਾਤ ਦਾ ਟਾਈਮ ਹੈ, ਮੈਂ ਅਤੇ ਦਵਿੰਦਰ ਅਸੀਂ ਚਲੇ ਗਏ ਸੀ ਬਾਜ਼ਾਰ ਥੋੜ੍ਹਾ ਜਿਹਾ, ਦਵਿੰਦਰ ਨੂੰ ਕੰਮ ਸੀ। ਮੈਂ ਕਿਹਾ ਚਲੋ ਮੈਂ ਸਬਜ਼ੀ ਵਗੈਰਾ ਲੈ ਆਉਂਗੀ। ਫਿਰ ਮੈਨੂੰ ਯਾਦ ਆ ਗਿਆ ਜਿਹੜੀ ਦੋ ਚਾਰ ਚੀਜ਼ਾਂ ਕੁਛ ਘੱਟ ਸੀ ਘਰੇ, ਮੈਂ ਚੱਲ ਇਹ ਵੀ ਲੈ ਲਾਂ, ਕਿਉਂਕਿ ਜਿਸ ਦਿਨ ਡੀ ਮਾਰਟ ਗਏ ਸੀ ਉਸ ਦਿਨ ਸਾਨੂੰ ਇੱਕ ਤਾਂ ਦੇ ਮੋਠਾਂ ਦੀ ਦਾਲ ਨਹੀਂ ਮਿਲੀ ਸੀ, ਇੱਕ ਦੇਸੀ ਖੰਡ ਨਹੀਂ ਮਿਲੀ ਸੀ। ਮੈਂ ਸੋਚ ਰਹੀ ਹਾਂ ਅਲਸੀ ਦੇ ਪਿੰਨੀਆਂ ਬਣਾਉਣ ਬਾਰੇ, ਫਿਰ ਮੈਂ ਕਿੱਲੋ ਕੁ ਦੇਸੀ ਖੰਡ ਲੈ ਕੇ ਆਈ ਹਾਂ ਅਤੇ ਉਹ ਦੇਖੂੰਗੀ ਜਿਸ ਦਿਨ ਮੈਨੂੰ ਠੀਕ ਲੱਗੂ ਮੈਂ ਬਣਾਉਂਗੀ। ਐਗਸ ਲੈ ਕੇ ਆਇਆ। ਐਗਸ ਜਿਵੇਂ ਹੁਣ ਸਰਦੀ ਵਿੱਚ ਤਾਂ ਅਸੀਂ ਬਹੁਤ ਯੂਜ਼ ਕਰਦੇ, ਗਰਮੀ ਵਿੱਚ ਵੀ ਯੂਜ਼ ਕਰਦੇ, ਪਰ ਸਰਦੀ ਵਿੱਚ ਤਾਂ ਬਹੁਤ ਹੀ ਯੂਜ਼ ਹੁੰਦੇ ਨੇ ਐਗਸ, ਅਸੀਂ ਬਹੁਤ ਖਾਂਦੇ ਹਾਂ।
ਅਤੇ ਐਗਸ ਕੱਢ ਤੇ ਮੈਂ ਡੱਬੇ ਵਿੱਚ, ਦੂਜੇ ਡੱਬੇ ਸੁੱਟ ਦੂੰਗੀ ਹੈ ਨਾ, ਫਿਰ ਫਰੀਜ਼ ਫਰਿੱਜ ਵਿੱਚ ਰੱਖ ਲਾਂਗੇ ਕੱਢ ਕੇ ਪਲਾਸਟਿਕ ਦੇ ਡੱਬੇ ਵਿੱਚ। ਅਤੇ ਮੋਠਾਂ ਦੀ ਦਾਲ ਵੀ ਮੈਂ ਕਿਹਾ ਡੱਬੇ 'ਚ ਕੱਢ ਕੇ ਰੱਖਦੇ, ਕਿਉਂਕਿ ਹੁਣ ਇਸ ਟਾਈਮ ਮੇਰੇ ਕੋਲ ਟਾਈਮ ਸੀ। ਮੈਂ ਕਿਚਨ ਦਾ ਕੰਮ ਸਾਰਾ ਕਰ ਲਿਆ ਸੀ। ਕਿਚਨ ਦਾ ਕੰਮ ਕਰਕੇ ਫਿਰ ਮੈਂ ਸਮਾਨ ਸਾਂਭਣ ਲੱਗੀ ਹਾਂ। ਉਹ ਬਾਜ਼ਾਰ ਦਾ ਸੀ, ਸ਼ਾਮ ਨੂੰ ਗਏ ਸੀ। ਮੈਂ ਕਿਹਾ ਚਲੋ ਕਿਚਨ ਦਾ ਕੰਮ ਹੋ ਗਿਆ, ਨਹੀਂ ਸਵੇਰੇ ਵੀ ਮੈਨੂੰ ਸਾਂਭਣਾ ਪਊਗਾ। ਸਵੇਰੇ ਫਿਰ ਮੈਂ ਕਿਹਾ ਹੋਰ ਕੰਮ ਹੋਣਗੇ, ਜਿਹੜਾ ਸਮਾਨ ਹੈਗਾ ਹੁਣ ਹੀ ਮੈਂ ਇਹਨਾਂ ਨੂੰ ਸਾਂਭ ਦਿੰਦੀ ਹਾਂ। ਮੋਠਾਂ ਦੀ ਦਾਲ ਡੱਬੇ ਵਿੱਚ ਪਾਤੀ, ਬੇਸਣ ਖਤਮ ਹੋਇਆ ਪਿਆ ਸੀ, ਬੇਸਣ ਵਾਲਾ ਡੱਬਾ ਵਾਸ਼ ਕਰਿਆ ਪਿਆ ਸੀ। ਜਦੋਂ ਫਿਰ ਕੋਈ ਚੀਜ਼ ਖਤਮ ਹੁੰਦੀ ਫਿਰ ਡੱਬਾ ਚਲੋ ਵਾਸ਼ ਹੋ ਜਾਂਦਾ। ਦਾਲ ਵਾਲੇ ਡੱਬੇ ਤਾਂ ਮੈਂ ਜਸਟ ਕੱਪੜੇ ਨਾਲ ਸਾਫ਼ ਕਰ ਦਿੰਦਾ, ਜੇ ਮੈਨੂੰ ਲੱਗੇ ਵਾਸ਼ ਕਰਨ ਵਾਲਾ ਵਾਸ਼ ਕਰ ਦਿੰਦੇ, ਪਰ ਬੇਸਣ ਵਾਲਾ ਡੱਬਾ ਮੈਂ ਵਾਸ਼ ਕਰਕੇ ਹੀ ਪਾਉਂਦੀ ਹੁੰਦੀ ਹਾਂ, ਕਿਉਂਕਿ ਬੇਸਣ ਬਹੁਤ ਜਲਦੀ ਖਰਾਬ ਹੁੰਦਾ। ਪਰ ਹੁਣ ਤਾਂ ਜਿਵੇਂ ਮੌਸਮ ਦਾ ਫਰਕ ਪੈ ਗਿਆ, ਹੁਣ ਨਹੀਂ ਖਰਾਬ ਹੋਣਾ, ਗਰਮੀ ਵਿੱਚ ਤਾਂ ਖਰਾਬ ਹੋ ਜਾਂਦਾ ਸੀ। ਅਤੇ ਇਹ ਮੈਂ ਬੇਸਣ ਪਾਤਾ ਬੇਸਣ ਵਾਲੇ ਡੱਬੇ ਵਿੱਚ। ਅਤੇ ਇਹਦੇ ਵਿੱਚ ਮੈਂ ਇੱਕ ਸਪੂਨ ਰੱਖਦੀ ਹੁੰਦੀ, ਛੋਟੀ ਜਿਹੀ ਕੜਛੀ ਰੱਖਦੀ ਹੁੰਦੀ ਹਾਂ। ਇਹ ਉਹ ਕੰਮ ਨਹੀਂ ਆਉਂਦੀ, ਮਾਈਕ੍ਰੋਵੇਵ ਵਾਲੇ ਭਾ ਭਾਂਡਿਆਂ ਨਾਲ ਆਪਾਂ ਨੂੰ ਮਿਲਦੀ ਹੁੰਦੀ ਹੈ। ਤੋ ਮੈਂ ਇਹਦੇ ਵਿੱਚ ਇੱਕ ਸਪੂਨ ਰੱਖਤਾ ਤਾਂ ਕਿ ਬੇਸਣ ਆਪਾਂ ਯੂਜ਼ ਕਰਨਾ ਹੋਵੇ, ਕੜਛੀ ਨਾਲ ਕੱਢਣਾ ਈਜ਼ੀ ਹੋ ਜਾਏ ਨਾ, ਹੋਰ ਕੋਈ ਗਿੱਲਾ ਚਮਚ ਜਾਂ ਕੜਛੀ ਇਹਦੇ ਵਿੱਚ ਨਾ ਜਾਵੇ। ਅਤੇ ਰਾਈਸ ਪਈ ਸੀ, ਮੈਂ ਸੋਚ ਰਹੀ ਸੀ ਵੀ ਰਾਈਸ ਵੀ ਮੈਂ ਡੱਬੇ 'ਚ ਕੱਢ ਦਾਂ। ਜਿਹੜੇ ਡੀ ਮਾਰਟ 'ਚੋਂ ਰਾਈਸ ਲੈ ਕੇ ਆਏ ਸੀ ਨਾ, ਉਹ ਅਸੀਂ ਫਸਟ ਟਾਈਮ ਯੂਜ਼ ਕਰਾਂਗੇ। ਅਤੇ ਉਹ ਜਿਸ ਦਿਨ ਮੈਂ ਯੂਜ਼ ਕਰਨੇ ਹੋਏ ਮੈਂ ਡਾਇਰੈਕਟ ਯੂਜ਼ ਕਰ ਲਵਾਂਗੀ। ਥੋੜ੍ਹੇ ਥੋੜ੍ਹੇ ਸੈਂਪਲ ਤੌਰ 'ਤੇ ਅਸੀਂ ਲੈ ਕੇ ਆਉਂਦੇ ਸੀ, ਇਹ ਅਸੀਂ ਪਹਿਲਾਂ ਯੂਜ਼ ਕਰੇ ਹੋਏ ਨੇਗੇ। ਇਹ ਮੈਂ ਕਿਹਾ ਡੱਬੇ 'ਚ ਕੱਢ ਦਿੰਦੀ ਹਾਂ, ਇਹ ਤਾਂ ਰਾਈਸ ਬਣਦੇ ਵਧੀਆ ਨੇਗੇ। ਉਹ ਜਸਟ ਸੈਂਪਲ ਤੌਰ 'ਤੇ ਲੈ ਕੇ ਆਏ ਸੀ ਡੀ ਮਾਰਟ ਵਾਲੇ, ਉਹ ਜਦੋਂ ਯੂਜ਼ ਕਰਾਂਗੇ ਫਿਰ ਪਤਾ ਲੱਗੂ ਵੀ ਕਿਵੇਂ ਬਣਦੇ ਨੇ। ਅਤੇ ਹੁਣ ਉਸ ਤੋਂ ਬਾਅਦ ਸਾਰਾ ਕੰਮ ਕਿਚਨ ਦਾ ਅੰਦਰੋਂ ਕਰਨ ਤੋਂ ਬਾਅਦ, ਸਮਾਨ ਵਗੈਰਾ ਸੰਭਾਲਣ ਤੋਂ ਬਾਅਦ ਮੈਂ ਆ ਗਈ ਸੀ ਵਿੱਚ ਵਾਸ਼ਿੰਗ ਏਰੀਏ ਵਿੱਚ। ਕੱਪੜੇ ਧੋਣ ਵਾਲੇ ਲੋਡ ਕਰਨੇ ਸੀ ਮਸ਼ੀਨ ਵਿੱਚ ਤਾਂ ਕਿ ਸਵੇਰੇ ਉੱਠ ਕੇ ਸੁੱਕਣੇ ਪਾ ਦਈਏ, ਆਪਣਾ ਕੰਮ ਈਜ਼ੀ ਹੋ ਜੇ, ਹੈ ਨਾ। ਮਸ਼ੀਨੀ ਕੰਮ ਹੁਣ ਕੰਮ ਸੌਖਾ ਵੀ ਆ, ਪਰ ਉਸ ਤੋਂ ਬਾਅਦ ਫਿਰ ਜਿਹੜੀਆਂ ਮਸ਼ੀਨਾਂ ਆਪਾਂ ਯੂਜ਼ ਕਰਦੇ ਹਾਂ ਆਪਣੇ ਕੰਮ ਨੂੰ ਸੌਖਾ ਕਰਨ ਵਾਸਤੇ, ਉਹਨਾਂ ਦੀ ਟਾਈਮ ਟੂ ਟਾਈਮ ਸਰਵਿਸ, ਉਹਨਾਂ ਦੀ ਟਾਈਮ ਟੂ ਟਾਈਮ ਸਾਫ਼ ਸਫਾਈ ਵੀ ਕਰਨੀ ਹੁੰਦੀ ਹੈ। ਅਤੇ ਉਹ ਚੀਜ਼ ਵੀ ਜ਼ਰੂਰੀ ਹੋ ਜਾਂਦੀ ਹੈ। ਕੰਮ ਆਪਣਾ ਜ਼ਰੂਰ ਸੌਖਾ ਹੋ ਜਾਂਦਾ, ਪਰ ਮਸ਼ੀਨਾਂ ਦੀ ਸਾਂਭ ਸੰਭਾਲ ਦੇਖੋ ਕਰਨੀ ਪੈਂਦੀ ਆ, ਇਹਨਾਂ ਦੀ ਸਰਵਿਸ ਟਾਈਮ 'ਤੇ ਕਰਨੀ ਪੈਂਦੀ ਹੈ। ਸਰਵਿਸ ਟਾਈਮ 'ਤੇ ਨਹੀਂ ਕਰਾਂਗੇ ਤਾਂ ਇਹ ਫਿਰ ਆਪਾਂ ਨੂੰ ਤੰਗ ਕਰਨਗੇ, ਆਪਣਾ ਕੰਮ ਰੁਕ ਜਾਂਦਾ। ਇਹ ਚੀਜ਼ਾਂ ਦਾ ਜ਼ਰੂਰ ਸੁੱਖ ਵੀ ਹੋ ਗਿਆ ਅਤੇ ਸਾਂਭ ਸੰਭਾਲ ਵੀ ਹੋ ਗਈ, ਦੋਨੇ ਚੀਜ਼ਾਂ ਹੀ ਨੇ, ਗੱਲਾਂ ਹੀ ਨੇ। ਜਿਵੇਂ ਹੁਣ ਬਜ਼ੁਰਗ ਕਹਿੰਦੇ ਨੇ ਹੁਣ ਤਾਂ ਪੁੱਤ ਮਸ਼ੀਨੀ ਕੰਮ ਹੋ ਗਿਆ, ਕੰਮ ਤਾਂ ਸਾਡੇ ਵਾਰ ਸੀ, ਹੁਣ ਤਾਂ ਕਿਹੜੇ ਕੰਮ ਨੇ ਪਾ ਕੇ ਮਸ਼ੀਨਾਂ 'ਚ ਕੱਪੜੇ, ਮਸ਼ੀਨੀ ਕੰਮ ਕਰਕੇ ਤੁਸੀਂ ਸੌਖੀਆਂ ਹੋ ਜਾਂਦੇ ਹੋ। ਸੌਖਾ ਵੀ ਆ, ਸੌਖ ਔਖ ਦੋਨੇ ਨਾਲ ਨਾਲ ਹੀ ਨੇ। ਮੈਨੂੰ ਤਾਂ ਹੀ ਲੱਗਦਾ ਜਿੰਨਾ ਆਪਾਂ ਸੌਖੇ ਹੁੰਦੇ ਹਾਂ, ਉਨੇ ਆਪਾਂ ਨੂੰ ਔਖਾ ਵੀ ਹੋਣਾ ਪੈਂਦਾ ਹੈ ਨਾ। ਇਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਪੈਂਦੀ ਹੈ, ਕੇਅਰ ਵੀ ਕਰਨੀ ਪੈਂਦੀ ਹੈ, ਟਾਈਮ ਟੂ ਟਾਈਮ ਸਰਵਿਸ ਵੀ ਕਰਨੀ ਪੈਂਦੀ ਹੈ। ਅਤੇ ਇਹ ਹੈਗਾ ਸਟੇਨ ਰਿਮੂਵਰ। ਇੱਕ ਭੈਣ ਦਾ ਕਮੈਂਟ ਸੀ ਕਿ ਸਟੇਨ ਰਿਮੂਵਰ ਸਾਨੂੰ ਵੀਡੀਓ ਵਿੱਚ ਤੁਸੀਂ ਨੇੜਿਓਂ ਦਿਖਾਇਓ ਕਿਹੜਾ ਯੂਜ਼ ਕਰਦੇ। ਇਹ I F B the stain remover ਆ। ਇਹ ਤੁਹਾਨੂੰ ਹਰ ਆਮ ਦੁਕਾਨ ਤੋਂ ਨਹੀਂ ਮਿਲੂਗਾ। ਜਿੱਥੋਂ ਆਪਾਂ ਵਾਸ਼ਿੰਗ ਮਸ਼ੀਨਸ ਲੈਂਦੇ ਹਾਂ ਨਾ, I F B the washing machines ਲੈਂਦੇ ਹਾਂ, ਉੱਥੋਂ I F B company ਦਾ ਹੀ ਇਹ ਆਉਂਦਾ ਗਾ। ਦੋ ਹੰਡਰਡ ਇਹਦਾ ਪ੍ਰਾਈਸ ਹੈ, ਹੁਣ ਤਾਂ ਸ਼ਾਇਦ ਵੱਧ ਗਿਆ ਉਹ। ਮੇਰੀ ਆਲਮੋਸਟ ਬੋਟਲ ਖਤਮ ਹੈ, ਨਵੀਂ ਲੈਣ ਵਾਲੀ ਹੈ ਹੁਣ, ਆਏਂ ਨਹੀਂ ਪਤਾ ਵੱਧ ਗਿਆ ਹੋਵੇ ਹੋਰ। ਅਤੇ ਪੁਰਾਣੀ ਬੋਟਲ ਮੇਰੇ ਕੋਲ ਹੈਗੀ ਹੈ, ਖਤਮ ਹੀ ਇਹਦੇ ਵਿੱਚ। I F B stain remover ਹੈ, ਤੁਹਾਨੂੰ ਉੱਥੋਂ ਮਿਲ ਜੂ ਜਿੱਥੋਂ ਵਾਸ਼ਿੰਗ ਮਸ਼ੀਨਸ ਮਿਲਦੀਆਂ ਨਾ I F B ਦੇ ਜਾਂ ਹੋਰ ਇਲੈ ਇਲੈਕਟ੍ਰਿਕ ਚੀਜ਼ਾਂ ਮਿਲਦੀਆਂ ਨੇ, ਉੱਥੋਂ ਤੁਹਾਨੂੰ ਮਿਲ ਜੂਗਾ।
ਕਿਉਂਕਿ ਉਹ I F B ਦੇ ਰੱਖਦੇ ਹੁੰਦੇ ਨੇਗੇ ਪ੍ਰੋਡਕਟਸ, ਮਸ਼ੀਨ ਵਾਲਾ ਲਿਕੁਇਡ, ਗਰਮ ਕੱਪੜੇ ਧੋਣ ਵਾਲਾ ਅਲੱਗ ਅਤੇ ਸਟੇਨ ਰਿਮੂਵਰ ਅਲੱਗ, ਉਹ ਸਾਰਾ ਕੁਛ ਹੀ ਰੱਖਦੇ ਨੇ, ਉਹਨਾਂ ਤੋਂ ਈਜ਼ਲੀ ਮਿਲ ਜਾਂਦਾ। ਅਤੇ ਹੁਣ ਮੋਰਨਿੰਗ ਦਾ ਟਾਈਮ ਆ, ਚਾਹ ਪੀਣ ਤੋਂ ਬਾਅਦ ਸਵਾ ਕੁ ਸੱਤ ਦਾ ਟਾਈਮ ਸੀਗਾ ਇਹ, ਸਵਾ ਕੁ ਸੱਤ ਵਜੇ ਚਾਹ ਵਗੈਰਾ ਪੀ ਕੇ ਫਿਰ ਮੈਂ ਕਿਹਾ ਚੱਲ ਇੱਕ ਵਾਰ ਕੱਪੜੇ ਸੁੱਕਣੇ ਪਾਵਾਂ, ਕਿਉਂਕਿ ਕੱਪੜੇ ਧੋਤੇ ਪਏ ਸੀ ਰਾਤ, ਮੈਂ ਟਾਈਮਰ ਲਗਾ ਤਾ ਸੀਗਾ। ਬਸ ਸਵੇਰੇ ਕੱਢ ਕੇ ਸੁੱਕਣੇ ਪਾਉਣੇ ਹੁੰਦੇ ਨੇ, ਜਾਂ ਨੀਲ ਵਾਲੇ ਕੱਪੜਿਆਂ ਨੂੰ, ਚਿੱਟੇ ਕੱਪੜਿਆਂ ਨੂੰ ਨੀਲ ਦੇ ਕੇ ਫਿਰ ਮੈਂ ਉਹ ਸੈਮੀ ਮਸ਼ੀਨ 'ਚ ਅਲੱਗ ਤੋਂ ਡਰਾਇਰ ਵਿੱਚ ਸੁਕਾਉਣੇ ਪੈਂਦੇ ਨੇ, ਹੈ ਨਾ। ਬਸ ਇੰਨਾ ਕੰਮ ਹੁੰਦਾ ਸਵੇਰੇ। ਕੰਮ ਬਹੁਤ ਸੌਖਾ ਹੋ ਜਾਂਦਾ, ਠੰਡੇ ਪਾਣੀ 'ਚ ਹੱਥ ਨਹੀਂ ਮਾਰਨਾ ਪੈਂਦਾ, ਪਾਣੀ ਤੋਂ ਆਪਾਂ ਬਚ ਜਾਂਦੇ ਹੈਗੇ, ਕਿਉਂ ਠੰਡ 'ਚ ਪਾਣੀ 'ਚ ਹੱਥ ਮਾਰਨ ਨੂੰ ਦਿਲ ਨਹੀਂ ਕਰਦਾ ਹੈਗਾ। ਇਸ ਕਰਕੇ ਨਾ ਸਰਦੀ ਵਿੱਚ ਫੁੱਲੀ ਮਸ਼ੀਨ ਦੀ ਬਹੁਤ ਬਹੁਤ ਜ਼ਿਆਦਾ ਮੌਜ ਹੈ, ਕੱਪੜਿਆਂ ਦਾ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਧੋਤੇ ਗਏ, ਬਸ ਕੱਢ ਕੇ ਸੁੱਕਣੇ ਪਾਉਣੇ ਹੁੰਦੇ ਨੇ, ਜਾਂ ਰਾਤ ਨੂੰ ਮਸ਼ੀਨ 'ਚ ਲੋਡ ਕਰ ਦਈਦੇ ਨੇ ਵੀ ਚਲੋ ਸਵੇਰੇ ਕਈ ਵਾਰ ਲਾਈਟ ਨਾ ਹੋਵੇ ਜਾਂ ਆਪਾਂ ਕੰਮ 'ਚ ਬਿਜ਼ੀ ਹਾਂ, ਆਪਣਾ ਟਾਈਮ ਬਚ ਜਾਂਦਾ ਕੱਪੜੇ ਜਾ ਕੇ ਮਸ਼ੀਨ 'ਚ ਲੋਡ ਕਰਨ ਦਾ, ਕੋਈ ਕੰਮ ਬਹੁਤ ਹੁੰਦਾ। ਅਤੇ ਕੱਪੜੇ ਪਾ ਦਿੰਦੇ ਸੁੱਕਣੇ, ਫਿਰ ਉਸ ਤੋਂ ਬਾਅਦ ਮੈਂ ਜਾਂਦੀ ਹਾਂ ਅੰਦਰ, ਅੰਦਰ ਜਾ ਕੇ ਦਾਲ ਸਬਜ਼ੀ ਵਗੈਰਾ ਬਣਾਵਾਂਗੇ। ਅਤੇ ਅੰਦਰ ਆ ਕੇ ਮੈਂ ਬਣਾ ਲਈ ਸਬਜ਼ੀ। ਸਬਜ਼ੀ ਬਣਾਈ ਸੀ ਆਲੂ ਗਾਜਰਾਂ ਦੇ ਵਿੱਚ ਮੈਂ ਧਨੀਆ ਵੀ ਪਾਤਾ। ਹੁਣੀ ਬਣੀ ਆ, ਮੈਂ ਗੈਸ ਬੰਦ ਕਰ ਚੁੱਕੀ ਹਾਂ, ਸਬਜ਼ੀ ਬਣ ਕੇ ਤਿਆਰ ਹੈ। ਅਤੇ ਇੱਕ ਸਾਈਡ ਮੈਂ ਕਿਤੇ ਬ੍ਰੇਕਫਾਸਟ ਦੀ ਤਿਆਰੀ, ਮੈਂ ਬਣਾਉਂਗੀ ਸੈਂਡਵਿਚ। ਉਹਦੇ ਲਈ ਮੈਂ ਸਬਜ਼ੀਆਂ ਕੱਟ ਕੇ ਰੱਖ ਲਈਆਂ, ਪਿਆਜ਼, ਸ਼ਿਮਲਾ ਮਿਰਚ, ਵਿੱਚ ਮੈਂ ਕੋਰਨ ਪਾ ਲਏ, ਵਿੱਚ ਮੈਂ ਥੋੜ੍ਹਾ ਜਿਹਾ ਹਰਾ ਧਨੀਆ ਪਾ ਲਿਆ। ਅਤੇ ਸੈਂਡਵਿਚ ਬਣਾਉਣ ਲੱਗੇ ਫਿਰ ਮੈਂ ਇਹਦੇ ਵਿੱਚ ਲੂਣ ਮਿਰਚ ਪਾਉਂਗੀ। ਸੈਂਡਵਿਚ ਮੈਂ ਆਪਣੇ ਲਈ ਬਣਾ ਲਿਆ, ਆਪਣਾ ਬ੍ਰੇਕਫਾਸਟ ਕਰ ਲਿਆ ਰੈਡੀ। ਅੱਜ ਮੈਂ ਇਹ ਨਹੀਂ ਕਹਿ ਸਕਦੀ ਕਿ ਟੇਸਟੀ ਬਣਿਆ ਸੀ, ਕਿਉਂਕਿ ਮੈਨੂੰ ਕੋਈ ਟੇਸਟ ਹੀ ਨਹੀਂ ਆਇਆ ਖਾਣ ਦਾ। ਟੇਸਟੀ ਬਣਿਆ ਹੋਊਗਾ ਪਰ ਮੈਨੂੰ ਕੋਈ ਟੇਸਟ ਨਹੀਂ ਆਇਆ।
ਟਾਈਮ ਹੋ ਰਿਹਾ ਪੌਣੇ ਨੌ ਦਾ ਤੇ ਬ੍ਰੇਕਫਾਸਟ ਹੋ ਗਿਆ। ਕੌਫੀ ਲੈ ਕੇ ਆਈ ਕਰਕੇ, ਕਿਉਂਕਿ ਸੈਂਡਵਿਚ ਨਾਲ ਨਾ ਮੈਨੂੰ ਕੌਫੀ ਅੱਛੀ ਲੱਗਦੀ ਆ। ਸੈਂਡਵਿਚ ਦਾ ਮੈਨੂੰ ਕੋਈ ਸਵਾਦ ਹੀ ਨਾ ਆਇਆ। ਮੈਂ ਬਣਾਇਆ ਸੀ ਵੀ ਚਲੋ ਵਧੀਆ ਖਾਵਾਂਗੇ, ਹੈ ਨਾ, ਪਰ ਮੈਨੂੰ ਕੋਈ ਟੇਸਟ ਹੀ ਨਾ ਆਇਆ। ਬਸ ਐਂ ਫੀਲ ਹੋ ਰਿਹਾ ਸੀ ਵੀ ਕੁਛ ਖਾ ਰਿਹਾ, ਢਿੱਡ ਚਲਾ ਗਿਆ, ਢਿੱਡ ਭਰ ਗਿਆ, ਖਾਣ ਦਾ ਕੋਈ ਸਵਾਦ ਨਹੀਂ ਆਇਆ। ਜ਼ੁਕਾਮ ਕਰਕੇ ਨਾ ਟੇਸਟ ਹੀ ਨਹੀਂ ਆਉਂਦਾ ਕਿਸੇ ਵੀ ਚੀਜ਼ ਦਾ। ਹੁਣ ਕੌਫੀ ਪੀਂਦੇ ਹਾਂ, ਕੌਫੀ ਪੀ ਕੇ ਫਿਰ ਮੈਂ ਬਣਾਉਣੀ ਫੁਲਕਾ, ਅਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ, ਡਸਟਿੰਗ ਵੀ ਕਰਨੀ ਆ, ਪਰ ਦੇਖੂੰਗੀ ਜੇ ਮੈਨੂੰ ਠੀਕ ਲੱਗਿਆ ਤਾਂ ਮੈਂ ਕਰੂੰਗੀ, ਨਹੀਂ ਤਾਂ ਨਹੀਂ ਕਰੂੰਗੀ। ਕੱਪੜੇ ਕੱਢਣੇ ਨੇ ਕੁਛ ਸਰਦੀਆਂ ਵਾਲੇ, ਜੈਕਟਸ ਵਗੈਰਾ, ਅੱਜ ਕੋਸ਼ਿਸ਼ ਕਰਦੇ ਹਾਂ ਕਿ ਉਹ ਕੱਢਦਾ। ਫਿਰ ਡਸਟਿੰਗ ਤਾਂ ਚਲੋ ਡੇਲੀ ਰੂਟੀਨ ਆ, ਉਹ ਤਾਂ ਹੁੰਦੀ ਰਹਿੰਦੀ ਆ। ਕੋਸ਼ਿਸ਼ ਕਰੂੰ ਕਿ ਜੈਕਟਸ ਵਗੈਰਾ ਕੱਢ ਕੇ ਮੈਂ ਇੱਕ ਵਾਰ ਹੈਂਗ ਕਰਦਾ ਸਾਰੀਆਂ, ਤਾਂ ਕਿ ਲੋੜ ਪੈਣ 'ਤੇ ਆਪ ਨੂੰ ਭੱਜਣਾ ਨਾ ਪਵੇ ਫਿਰ, ਹੈ ਨਾ। ਅਤੇ ਹੁਣ ਕਰਦੇ ਹਾਂ ਵੀਡੀਓ the and. ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।